ਦੇ ਹੌਸਲੇ ਦਿਨੋ ਦਿਨ ਵਧਦੇ ਜਾ ਰਹੇ ਹਨ, ਜਿੱਥੇ ਕਿ ਅੱਜ ਸੰਗਰੂਰ ਦੇ ਧੂਰੀ ਵਿਖੇ ਸਵੇਰੇ ਚੋਰਾਂ ਨੇ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਜਿਸ ਕਾਰਨ ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦੀ ਫੜਨ ਦੀ ਵੀ ਮੰਗ ਕੀਤੀ ਹੈ। ਦੁਕਾਨਦਾਰਾਂ ਨੇ ਕਿਹਾ ਕਿ ਮੁੱਖ ਮੰਤਰੀ ਦਾ ਸ਼ਹਿਰ ਵੀ ਸੁਰੱਖਿਅਤ ਨਹੀਂ ਹੈ, ਤਾਂ ਦੁਕਾਨਦਾਰਾਂ ਨੇ ਪ੍ਰਸ਼ਾਸਨ ਦੇ ਅੱਗੇ ਚੋਰਾਂ ਨੂੰ ਜਲਦ ਤੋਂ ਜਲਦ ਫੜਨ ਦੀ ਵੀ ਮੰਗ ਕੀਤੀ। ਸੰਗਰੂਰ ਦੇ ਵਿੱਚ ਵੀ ਚੋਰਾਂ ਦੇ ਹੌਸਲੇ ਬੁਲੰਦ ਨੇ, ਜਿੱਥੇ ਕਿ ਤਿੰਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਚੋਰਾਂ ਦੇ ਵੱਲੋਂ ਤੇ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਤੋਂ ਜਲਦ ਫੜਨ ਦੀ ਮੰਗ ਕੀਤੀ ਹੈ ਤੇ ਉਹਨਾਂ ਨੇ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਨੇ।
ਮੇਰਾ ਨਾਮ ਹੈਪੀ ਹੈ ਜੀ, ਸੰਗਰੂਰ ਬਾਈਪਾਸ ਧੂਰੀ ਜੀ, ਐਸ ਪੀ ਕਰਿਆਨਾ ਸਟੋਰ। ਮੇਰੇ ਅੱਜ ਸਵੇਰੇ ਪੰਜ ਵੱਜ ਕੇ ਪੰਦਰਾਂ ਮਿੰਟ 'ਤੇ ਚੋਰੀ ਹੋਈ ਹੈ। ਚਿੱਟੀ ਗੱਡੀ ਸੀ। ਦੱਸਣ ਦੇ ਮੁਤਾਬਕ ਜਿਹੜੇ ਸੈਰ ਕਰਨ ਆਉਂਦੇ ਨੇ ਜੀ ਬੰਦੇ, ਉਹਨਾਂ ਨੇ ਦੱਸਿਆ ਕਿ ਪੰਜ ਬੰਦੇ ਸੀ। ਉਹਨਾਂ ਨੇ ਯਾਨੀ ਕਿ ਕਹਿਣ ਦਾ ਮਤਲਬ ਆਪਦਾ ਸਮਾਨ ਉਹਨਾਂ ਨੇ ਸੱਬਲ ਪਾ ਕੇ ਸ਼ਟਰ ਚੱਕਿਆ ਜੀ, ਅੰਦਰੋਂ ਜਿੰਨਾ ਗੱਲੇ 'ਚ ਕੈਸ਼ ਸੀ ਜੀ ਅਤੇ ਕਹਿਣ ਦਾ ਮਤਲਬ ਬਾਕੀ ਹੋਰ ਸਮਾਨ ਜਿਹੜਾ ਲੋੜਵੰਦ ਸਮਾਨ ਸੀ ਸਾਰਾ ਇਹਨਾਂ ਨੇ ਯਾਨੀ ਕਿ ਆਪਦਾ ਬੋਰੀ 'ਚ ਪਾ ਕੇ ਲੈ ਗਏ। ਅਤੇ ਮੇਰਾ ਕੁਛ ਬਚਾਅ ਵੀ ਰਹਿ ਗਿਆ ਜੀ, ਕੁਛ ਮੇਰਾ ਨੁਕਸਾਨ ਵੀ ਹੋਇਆ। ਅਤੇ ਜਦੋਂ ਉਹਨਾਂ ਨੇ ਆਵਾਜ਼ ਮਾਰੀ, ਨਾਲ ਦੀ ਨਾਲ ਉਹ ਬੰਦੇ ਸਾਰੇ ਭੱਜ ਚੁੱਕੇ, ਫਿਰ ਉਹ ਬਾਜ਼ਾਰ ਕਿਨੂੰ ਲੰਘ ਗਏ। ਕੱਕੜ ਵਾਲਾ ਰੋਡ ਤੋਂ ਉਹ ਆਏ ਸੀ ਜੀ ਇੱਧਰ ਨੂੰ, ਆਉਂਦੇ ਸਾਰ ਉਹਨਾਂ ਨੇ ਸਵੇਰੇ ਪੰਜ ਕੁ ਵਜੇ ਦਾ ਟਾਈਮ ਸੀ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਡਾ?
ਨੁਕਸਾਨ ਜੀ ਮੇਰਾ ਵੀਹ ਕੁ ਹਜ਼ਾਰ ਤੋਂ ਉੱਪਰ ਉੱਪਰ ਸਮਾਨ। ਪ੍ਰਸ਼ਾਸਨ ਆਏ ਸੀ ਜੀ ਸਵੇਰੇ, ਪਹਿਲਾਂ ਪੀ ਸੀ ਆਰ ਵਾਲੇ ਆਏ ਸੀ, ਉਸ ਤੋਂ ਬਾਅਦ ਦੂਜੀ ਗੱਡੀ ਆਈ ਸੀ ਜੀ ਐਸ ਐਚ ਓ ਵਾਲੀ, ਠੀਕ ਹੈ ਜੀ। ਉਦੋਂ ਉਹਨਾਂ ਨੇ ਦੇਖਿਆ ਸਾਰਾ ਮੌਕਾ ਸਾਰਾ ਦੇਖਿਆ ਉਹਨਾਂ ਨੇ। ਉਸ ਤੋਂ ਬਾਅਦ ਉਹ ਕਹਿੰਦੇ ਕੋਈ ਗੱਲ ਨਹੀਂ, ਭਰੋਸਾ ਦਿੱਤਾ ਜੀ ਉਹਨਾਂ ਨੇ। ਉਹ ਕਹਿੰਦੇ ਵੀ ਬੰਦੇ ਜ਼ਰੂਰ ਫੜੇ ਜਾਣਗੇ, ਵੀ ਕਿਸੇ ਵੀ ਤਰ੍ਹਾਂ ਦੀ ਵੀ ਯਾਨੀ ਕਿ ਇੱਦਾਂ ਵੀ ਫੜੇ ਦੇਖਾਂਗੇ ਜੀ, ਫੜ ਲਾਂਗੇ ਬੰਦੇ।
ਕੀ
ਇਹੀ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਮਿਲੇ। ਦੁਕਾਨਦਾਰਾਂ ਨਾਲ ਹੋਰ ਵੀ ਵਪਾਰੀ ਭਾਈ ਨੇ ਜੀ ਬਾਜ਼ਾਰ ਦੇ ਵਿੱਚ, ਕਿਸੇ ਨਾਲ ਕੱਲ੍ਹ ਨੂੰ ਨੁਕਸਾਨ ਹੁੰਦਾ ਜੀ, ਨੁਕਸਾਨ ਘਾਟਾ ਝੱਲਣਾ ਬਹੁਤ ਔਖਾ ਹੈ ਜੀ, ਅੱਜ ਕੱਲ੍ਹ ਨਹੀਂ ਕਵਰ ਹੁੰਦਾ ਜੀ।
ਕਿਵੇਂ ਲੱਗ?
ਦੇਖੋ ਜੀ, ਮੰਦਭਾਗੀ ਘਟਨਾ ਹੈ ਜੀ ਇਹ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਜੀ ਬਾਜ਼ਾਰ ਦੇ ਵਿੱਚ, ਹੈ ਨਾ ਜੀ। ਇਹੀ ਹੈ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਆਪਦਾ ਥੋੜ੍ਹਾ ਜਿਹਾ ਚੌਕਸੀ ਵਧਾਈ ਜਾਵੇ, ਪੀ ਸੀ ਆਰ ਰਾਤ ਨੂੰ ਜਾਂ ਆਪਣੀ ਸਾਰਾ ਸਿਸਟਮ ਆਪਦੇ ਅਕੋਰਡਿੰਗ ਇਹਨਾਂ ਨੂੰ ਸਹੀ ਕਰਨਾ ਚਾਹੀਦਾ ਜੀ, ਤਾਂ ਕਿ ਇਹੋ ਜਿਹੀ ਜਿਹੜੀ ਘਟਨਾਵਾਂ ਨੇ ਇਹ ਨਾ ਹੋਣ। ਇਹ ਅੱਜ ਕੱਲ੍ਹ ਜਿੰਨੀ ਵੀ ਚੋਰੀਆਂ ਹੋ ਰਹੀਆਂ ਨੇ, ਇਹ ਸਭ ਯਾਨੀ ਕਿ ਨਸ਼ੇ ਪੱਤੇ ਦੇ ਕਾਰਨ ਜੋ ਵੀ ਬੰਦੇ ਨੇ ਸਭ ਇਸ ਕਰਕੇ ਹੋ ਰਿਹਾ ਜੀ। ਇਹੀ ਚੀਜ਼ ਦੀ ਮੰਗ ਕਰਦੇ ਆ ਵੀ ਇਨਸਾਫ ਮਿਲੇ।